ਵਿਧਾਇਕਾ ਨੀਨਾ ਮਿੱਤਲ ਨੇ ਕੀਤਾ ਇੱਕ ਹੋਰ ਵਾਅਦਾ ਪੂਰਾ, Rajpura ਦੇ ward number ਇਕੱਤੀ ਦੇ ਵਿੱਚ ਖੁਸ਼ੀ ਦੀ ਲਹਿਰ। ਜੀ ਹਾਂ, ਬੀਤੇ ਕਾਫੀ ਲੰਮੇ ਸਮੇਂ ਤੋਂ Rajpura ਦੇ ward number ਇਕੱਤੀ ਦੇ ਵਿੱਚ ਪੀਣ ਵਾਲੇ Pani Di samasya ਚੱਲਦੀ ਆ ਰਹੀ ਸੀ, ਜਿਸ ਦੇ Madhya ਅੱਜ Rajpura ਵਿਧਾਇਕਾ ਮੈਡਮ ਨੀਨਾ ਮਿੱਤਲ ਦੇ ਵੱਲੋਂ ward number ਇਕੱਤੀ ਦੇ ਵਸਨੀਕਾਂ ਨੂੰ ਟਿਊਬਵੈੱਲ ਲਗਵਾ ਕੇ ਵੱਡੀ ਸੌਗਾਤ ਦਿੱਤੀ ਗਈ ਹੈ। ਇਸ ਦੇ ਨਾਲ ਹੀ ਵਿਧਾਇਕਾ ਨੀਨਾ ਮਿੱਤਲ ਨੇ ਦੱਸਿਆ ਕਿ ਪਾਣੀ ਦੀ ਸਮੱਸਿਆ Rajpura ਦੇ ਵਿੱਚ ਸਿਰਫ ਇੱਕ ਨਹੀਂ, ਕਈ ਵਾਰਡਾਂ ਦੇ ਵਿੱਚ ਹੈ, ਜਿਸ ਦੇ ਮੱਦੇਨਜ਼ਰ ਹੁਣ ਪੂਰਾ ਇਹ ਕਾਰਜ ਕੀਤਾ ਜਾਵੇਗਾ ਅਤੇ ਜਲਦੀ ਪੂਰੇ Rajpura ਦੀ ਇਹ ਸਮੱਸਿਆ ਦਾ ਹੱਲ ਕੀਤਾ ਜਾਵੇਗਾ। ਆਖਿਰ ਇਸ ਮੌਕੇ ਦੇ ਉੱਤੇ ਵਿਧਾਇਕਾ ਮੈਡਮ ਨੀਨਾ ਮਿੱਤਲ ਦੇ ਵੱਲੋਂ ਕੀ ਜਾਣਕਾਰੀ ਦਿੱਤੀ ਗਈ ਹੈ, ਇਸ ਦੇ ਵੱਲ ਨਜ਼ਰ ਕਰਦੇ ਹਾਂ।
ਮੈਡਮ, ਅੱਜ ਇੱਥੇ ਆਏ ਹੋ ward number ਇਕੱਤੀ 'ਚ, ਕਿਆ ਕਹਿਣਾ ਚਾਹੋਗੇ ਟਿਊਬਵੈੱਲ ਦੀ ਜਿਹੜੀ?
ਦੇਖੋ, ਇਕੱਤੀ ਨੰਬਰ ਵਾਰਡ 'ਚ ਕਾਫੀ ਲੰਬੇ ਸਮੇਂ ਤੋਂ ਦਿੱਕਤ ਆ ਰਹੀ ਸੀ ਪਾਣੀ ਦੀ, ਤਾਂ ਇਹਨਾਂ ਨਾਲ ਵਾਅਦਾ ਕੀਤਾ ਸੀ ਕਿ ਇੱਥੇ ਅਸੀਂ ਟਿਊਬਵੈੱਲ ਦੇ ਰਾਹੀਂ ਪਾਣੀ ਤੁਹਾਨੂੰ ਦੇਵਾਂਗੇ। ਅੱਜ ਅਸੀਂ ਉਹ ਵਾਅਦਾ ਪੂਰਾ ਕਰਨ ਆਏ ਹਾਂ, ਕਿਉਂਕਿ ਪਾਣੀ ਤੋਂ ਬਿਨਾਂ ਤਾਂ ਕੋਈ ਰਹਿ ਨਹੀਂ ਸਕਦਾ ਔਰ ਪਾਣੀ ਦੀ ਵਾਕਈ ਪ੍ਰੋਬਲਮ ਸੀ। ਪਾਣੀ ਦੀ ਹੋਰ ਵੀ ਕਈ ਇਲਾਕਿਆਂ 'ਚ ਪ੍ਰੋਬਲਮ ਹੈ, ਉੱਥੇ ਵੀ ਕਈ ਟਿਊਬਵੈੱਲ ਮਨਜ਼ੂਰ ਹੋ ਚੁੱਕੇ ਨੇ। ਔਰ ਜਿਵੇਂ ਪੁਰਾਣੇ ਰਾਜਪੁਰੇ 'ਚ ਪਾਣੀ ਦੀ ਬਹੁਤ ਦਿੱਕਤ ਹੈ, ਤਾਂ ਉੱਥੇ ਕੀ ਦਿੱਕਤ ਹੈ ਕਿ ਜਦੋਂ ਪਾਣੀ ਆਉਂਦਾ ਤਾਂ ਪਹਿਲਾਂ ਟਾਊਨ ਵਿੱਚ ਹੋ ਕੇ ਬਾਅਦ 'ਚ ਇੱਥੇ ਆਉਂਦਾ, ਤਾਂ ਪ੍ਰੈਸ਼ਰ ਨਹੀਂ ਬਣਦਾ ਜਾਂ ਉਦੋਂ ਤੱਕ ਉਹ ਬੰਦ ਕਰ ਦਿੰਦੇ ਆ। ਤਾਂ ਸਾਡੀ ਇਹ ਵੀ ਕੋਸ਼ਿਸ਼ ਹੈਗੀ ਹੈ, ਅੰਮ੍ਰਿਤ ਟੂ ਪ੍ਰੋਜੈਕਟ 'ਚ ਅਸੀਂ ਬਣਾ ਕੇ ਭੇਜਿਆ ਹੋਇਆ ਕਿ ਇੱਕ ਡਾਇਰੈਕਟ ਪਾਈਪ ਪੁਰਾਣੇ ਰਾਜਪੁਰੇ ਲਈ ਪਾਈ ਜਾਵੇ ਤਾਂ ਕਿ ਉੱਥੇ ਵੀ ਪ੍ਰੋਬਲਮ ਉਹ ਸੋਲਵ ਹੋ ਜੇ। ਤਾਂ ਮੇਰਾ ਕਹਿਣ ਦਾ ਮਤਲਬ ਇਹ ਵੀ ਜਿੱਥੇ ਵੀ ਪਾਣੀ ਦੀ ਪ੍ਰੋਬਲਮ ਹੈ, ਉਹਨੂੰ ਅਸੀਂ ਸੋਲਵ ਕਰਨ ਲੱਗੇ ਹਾਂ ਔਰ ਜਲਦੀ ਹੀ ਸਾਰੇ ਰਾਜਪੁਰੇ ਵਿੱਚ ਕਰਵਾ ਦਾਂਗੇ।
ਮੈਡਮ, ਇਸੇ ਪਾਣੀ ਦੀ ਪ੍ਰੋਬਲਮ ਨੂੰ ਲੈ ਕੇ ਟਾਹਲੀ ਵਾਲੇ ਚੌਕ ਤੇ ਧਰਨਾ ਵੀ ਲਾਇਆ ਸੀਗਾ, ਪਰ ਉਹਨਾਂ ਵੱਲੋਂ ਜਿਹੜੇ ਵਾਰਡ ਦੇ ਲੋਕੀ ਆ, ਉਹਨਾਂ ਨੇ ਤੁਹਾਡਾ ਧੰਨਵਾਦ ਵੀ ਕੀਤਾ ਕਿ ਤੁਸੀਂ ਉੱਥੇ ਕੋਈ ਐਸਟੀਮੇਟ ਪਾਸ ਕੀਤਾ ਹੈ।
ਐਸਟੀਮੇਟ ਪਾਸ ਹੋਇਆ ਕੋਈ?
ਦੇਖੋ, ਨਹੀਂ, ਇਕੱਲੇ ਐਸਟੀਮੇਟ ਨਹੀਂ ਪਾਸ ਹੋਏ। ਜਦੋਂ ਉਹ ਧਰਨਾ ਲੱਗਿਆ ਸੀਗਾ, ਉਦੋਂ ਪਹਿਲਾਂ ਸਾਡੇ ਧਿਆਨ 'ਚ ਸੀਗੀ ਗੱਲ। ਸਾਡੇ ਵਾਈਸ ਪ੍ਰਧਾਨ ਰਜੇਸ਼ ਜੀ ਖੜ੍ਹੇ ਨੇ, ਇਹਨਾਂ ਨੇ ਉੱਧਰ ਦੋ ਟੈਂਕੀਆਂ, ਇੱਕ ਸਟੇਡੀਅਮ ਵਾਲਾ, ਇੱਕ ਦੂਸਰੀ ਟੈਂਕੀ ਹੈ, ਅਸੀਂ ਉਹਦੀ ਕੋਸ਼ਿਸ਼ ਕਰਕੇ ਡਾਇਰੈਕਟ ਪਾਈਪ ਉੱਥੋਂ ਪਵਾਤੇ ਸੀ। ਉਹੀ ਗੱਲ ਕਿ ਪਾਣੀ ਬਿਨਾਂ ਲੋਕ ਕਿਵੇਂ ਰਹਿਣਗੇ, ਤਾਂ ਫਿਰ ਵੀ ਲੋਕਾਂ ਨੂੰ ਪ੍ਰੋਬਲਮ ਆ ਰਹੀ ਸੀ। ਚਲੋ ਉਹ ਉਹਨਾਂ ਦੀ ਮਰਜ਼ੀ ਹੈ, ਉਹਨਾਂ ਨੇ ਧਰਨਾ ਲਾਇਆ ਜਾਂ ਨਹੀਂ ਲਾਇਆ। ਮੈਂ ਇੱਕੋ ਹੀ ਗੱਲ ਕਹਿੰਦੀ ਹਾਂ ਵੀ ਧਰਨੇ ਲਾ ਕੇ ਹੱਲ ਨਹੀਂ ਨਿਕਲਦਾ, ਬੈਠ ਕੇ ਗੱਲਬਾਤ ਕਰਕੇ ਹੱਲ ਨਿਕਲਦਾ। ਪਿੱਛੇ ਜੇ ਮੈਂ ਨਹੀਂ ਸੀ, ਪਰ ਮੈਂ ਈਓ ਸਾਹਿਬ ਨੂੰ ਕਿਹਾ ਕਿ ਐਮਰਜੈਂਸੀ ਮੀਟਿੰਗ ਬੁਲਾ ਕੇ ਉਸ ਵਿੱਚ ਅਸੀਂ ਕਈ ਐਸਟੀਮੇਟ ਇੱਦਾਂ ਦੇ ਪਾਸ ਕਰਾਏ ਆ ਵੀ ਜਿੱਥੇ ਵਾਕਈ ਬਹੁਤ ਜ਼ਰੂਰਤ ਹੈ, ਉਹ ਕੰਮ ਜਲਦੀ ਸ਼ੁਰੂ ਹੋ ਜਾਣਗੇ।
ਮੈਡਮ, ਜਿੱਦਾਂ ਪਿਛਲੀ ਵਾਰ ਅ, ਜਿਹੜਾ ਬਾੜ ਦਾ ਆਉਣ ਦਾ ਖਤਰਾ ਹੋਇਆ ਸੀਗਾ ਰਾਜਪੁਰੇ ਕਾਫੀ ਇਲਾਕੇ ਸੀਗੇ ਜੀ, ਉਸ 'ਚ ਪਾਣੀ ਭਰ ਗਿਆ ਸੀਗਾ, ਉਹਨਾਂ ਚੀਜ਼ਾਂ ਨੂੰ ਦੇਖ ਕੇ ਆਪਾਂ ਕਿਆ ਤਿਆਰੀ ਕਰਕੇ ਬੈਠੇ?
ਬਿਲਕੁਲ ਤਿਆਰੀ ਕਰਵਾਈ ਜਾ ਰਹੀ ਹੈ ਜੀ, ਨਾਲਿਆਂ ਦੀ ਸਫਾਈ ਕਰਵਾਈ ਜਾ ਰਹੀ ਹੈ ਔਰ ਜਿਹੜਾ ਪੱਚੀ ਦਰ ਹੈ, ਅਸੀਂ ਉਸ ਤੇ ਪਹਿਲਾਂ ਹੀ ਸੋਚ ਰਹੇ ਹਾਂ ਕਿ ਉੱਥੇ ਬੰਨ ਲਾ ਦਈਏ ਤਾਂ ਕਿ ਰੱਬ ਨਾ ਕਰੇ ਜੇ ਬਾੜ੍ਹ ਦੀ ਸਥਿਤੀ ਆਂਦੀ ਹੈ ਤਾਂ ਆਪਣਾ Rajpura ਡੁੱਬਣ ਤੋਂ ਬਚ ਸਕੇ।
ਹੋਰ ਆਉਣ ਵਾਲੇ ਦਿਨਾਂ 'ਚ ਹੋਰ ਵਾਰਡ ਵਾਸੀਆਂ ਨੂੰ ਕਿਆ ਸੌਗਾਤ ਦੇਣ ਜਾ ਰਹੇ ਹੋ?
ਮੈਂ ਹਾਲੇ ਬਹੁਤ ਕੰਮ ਹੋ ਰਹੇ ਨੇ। ਮੈਂ ਇੱਕੋ ਹੀ ਗੱਲ ਕਹਿੰਦੀ ਹਾਂ, ਜਿਵੇਂ ਜਿਵੇਂ ਕੰਮ ਅਪਰੂਵ ਹੋਈ ਜਾਂਦੇ ਆ, ਉਵੇਂ ਉਵੇਂ ਅਸੀਂ ਦੇਈ ਜਾਂਦੇ ਹਾਂ, ਕਿਉਂਕਿ ਮੈਂ ਪਹਿਲਾਂ ਅੱਜ ਕੁਝ ਕਹਿ ਦਾਂ, ਕੰਮ ਨੂੰ ਛੇ ਮਹੀਨੇ ਲੱਗ ਜਾਣ ਤਾਂ ਫਿਰ ਪੁਰਾਣੀਆਂ ਸਰਕਾਰਾਂ ਵਾਲਾ ਕੰਮ ਹੋ ਜਾਊਗਾ ਜੀ, ਝੂਠ ਬੋਲਦੇ ਆ। ਮੈਂ ਨਹੀਂ ਚਾਹੁੰਦੀ ਕਿ ਮੇਰੀ ਜਨਤਾ ਨੂੰ ਮੈਂ ਕੋਈ ਝੂਠਾ ਵਾਅਦਾ ਕਰਾਂ। ਮੈਂ ਉਹੀ ਵਾਅਦੇ ਕਰਦੀ ਹਾਂ ਜਿਹੜਾ ਕੰਮ ਮੈਂ ਕਰ ਸਕਦੀ ਹਾਂ। ਫਿਰ ਵੀ ਕਈ ਕੰਮਾਂ 'ਚ ਟੈਕਨੀਕਲ ਪ੍ਰੋਬਲਮ ਆ ਜਾਂਦੀ ਹੈ, ਕੁਝ ਅਫਸਰਸ਼ਾਹੀ ਇਹਦੇ ਵਿੱਚ ਆ ਜਾਂਦੀ ਹੈ। ਹਾਲੇ ਪ੍ਰੋਪਰ ਜਿੰਨੀ ਚਾਹੀਦੀ ਅਫਸਰਸ਼ਾਹੀ ਅਫਸਰਸ਼ਾਹੀ ਸਾਥ ਨਹੀਂ ਦੇ ਰਹੀ, ਉਸ ਕਰਕੇ ਕੰਮ ਲਟਕ ਜਾਂਦੇ ਨੇ। ਬਹੁਤ ਸਾਰੇ ਕੰਮ ਇਹੋ ਜਿਹੇ ਆ ਜਿਹੜੇ ਬਹੁਤ ਜਲਦੀ Rajpura ਨੂੰ ਮਿਲਣ ਵਾਲੇ ਨੇ।
ਮੈਡਮ ਮੈਡਮ, ਓਵਰ ਬ੍ਰਿਜ ਨੂੰ ਲੈ ਕੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਹੈਗੇ ਵਿਪਕਸ਼ ਵਿਪਕਸ਼ ਵੱਲੋਂ ਕੀਤੀਆਂ ਜਾ ਰਹੀਆਂ, ਤੇ ਮੈਮ ਕਿੰਨੀ ਕੁ ਟਾਈਮ ਲਿਮਿਟ ਦਿੱਤੀ ਗਈ ਹੈ ਕਿ ਓਵਰ ਬ੍ਰਿਜ ਕੰਪਲੀਟ ਕਰਕੇ ਲੋਕਾਂ ਨੂੰ ਦਿੱਤਾ ਜਾਵੇ?
ਦੇਖੋ, ਵਿਪਕਸ਼ ਦਾ ਕੰਮ ਹੈ ਬੋਲਣਾ। ਅਸੀਂ ਵੀ ਵਿਪਕਸ਼ ਸੀਗੇ, ਅਸੀਂ ਵੀ ਸਵਾਲ ਉਠਾਉਂਦੇ ਸੀ, ਪਰ ਅਸੀਂ ਦੇਖ ਕੇ ਉਠਾਉਂਦੇ ਸੀ ਜਿਹੜਾ ਗੱਲ ਉਠਾਉਣ ਵਾਲੀ ਸੀ। ਤੁਸੀਂ ਆਪ ਹੀ ਦੇਖਿਆ ਪ੍ਰਦੀਪ ਜੀ, ਤੁਸੀਂ ਤਾਂ ਓਵਰਬ੍ਰਿਜ ਦਾ ਲੋਕਾਂ ਨੂੰ ਜਾਗਰੂਕ ਕੀਤਾ ਹੈ ਕਿ ਓਵਰਬ੍ਰਿਜ ਦੇ ਕਿੰਨੇ ਕਿੰਨੇ ਗੈਪ ਪੈ ਗਏ ਨੇ, ਕਦੇ ਵੀ ਮਿਸ ਕੋਈ ਘਟਨਾ ਹੋ ਸਕਦੀ ਹੈ, ਮਿਸ ਹੈਪਨਿੰਗ ਹੋ ਸਕਦੀ ਹੈ। ਉਹਨਾਂ ਗੱਲਾਂ ਨੂੰ ਦੇਖਦੇ ਹੀ ਮੈਂ ਵਿਧਾਨ ਸਭਾ 'ਚ ਕੁਐਸਚਨ ਪਾਇਆ, ਉੱਥੋਂ ਹੀ ਆਪਾਂ ਨੂੰ ਪੈਸਾ ਅਪਰੂਵ ਹੋ ਕੇ ਆਇਆ ਉਸ ਕਰਕੇ ਹੀ। ਤਾਂ ਹੁਣ ਦੇਖੋ, ਜੇ ਕੋਈ ਵੀ ਕੰਮ ਹੁੰਦਾ, ਥੋੜ੍ਹੀ ਬਹੁਤੀ ਦਿੱਕਤ ਤਾਂ ਝੱਲਣੀ ਪੈਂਦੀ ਹੈ। ਅਸੀਂ ਇਹ ਵੀ ਦੇਖਿਆ ਕਿ ਅੱਗੇ ਬਰਸਾਤਾਂ ਆ ਰਹੀਆਂ। ਕੱਲ੍ਹ ਮੈਨੂੰ ਕਿਸੇ ਆਪਣੇ Rajpura ਵਾਸੀ ਦਾ ਫੋਨ ਆਇਆ, ਇਹ ਜੀ ਤੁਸੀਂ ਗਲਤ ਕਰਤਾ ਜੀ, ਓਵਰ ਅੰਡਰ ਬ੍ਰਿਜ ਭਰ ਜਾਣਗੇ ਜੀ, ਐਂ ਹੋ ਜੂ। ਮੈਂ ਕਿਹਾ ਜੀ ਭਰੇ ਤਾਂ ਨਹੀਂ ਹਾਲੇ। ਕਹਿੰਦੇ ਨਹੀਂ ਭਰੇ। ਮੈਂ ਕਿਹਾ ਕੋਈ ਗੱਲ ਨਹੀਂ, ਬਾਰਿਸ਼ ਆਊਗੀ, ਅਸੀਂ ਇੰਤਜ਼ਾਮ ਕੀਤਾ ਹੋਇਆ ਵੀ ਉਹਨੂੰ ਨਾਲ ਦੀ ਨਾਲ ਖਾਲੀ ਕੀਤਾ ਜਾਵੇ। ਪਰ ਜੇ ਓਵਰ ਬ੍ਰਿਜ ਦਾ ਕੰਮ ਹੁਣ ਨਾ ਹੁੰਦਾ, ਕੋਈ ਬਹੁਤ ਵੱਡੀ ਘਟਨਾ ਹੋ ਜਾਂਦੀ। ਮੈਂ ਫੇਰ ਵੀ Rajpura ਵਾਸੀਆਂ ਨੂੰ ਇਹੀ ਕਹਿੰਦੀ ਹਾਂ ਵੀ ਕੁਛ ਸੁੱਖ ਪਾਉਣ ਲਈ ਥੋੜ੍ਹਾ ਬਹੁਤਾ ਔਖਾ ਹੋਣਾ ਪੈ ਜਾਂਦਾ। ਅਸੀਂ ਤੁਹਾਡੇ ਨਾਲ ਆ, ਕਿਸੇ ਨੂੰ ਅਸੀਂ ਪਰੇਸ਼ਾਨ ਕਰਨ ਨਹੀਂ ਆਏ, ਅਸੀਂ ਕੰਮ ਕਰਨ ਆਏ ਹਾਂ। ਓਵਰ ਬ੍ਰਿਜ ਦਾ ਕੰਮ ਚੱਲ ਰਿਹਾ, ਜੇ ਤੁਹਾਨੂੰ ਕੋਈ ਦਿੱਕਤ ਆਉਂਦੀ ਹੈ ਤਾਂ ਉਹ ਸਾਡਾ ਸਹਿਯੋਗ ਦਿਓ।
ਮੈਡਮ, ਤੁਸੀਂ ਵਿਦੇਸ਼ ਘੁੰਮ ਕੇ ਆਏ ਹੋ, ਕੋਈ ਚੀਜ਼ ਉੱਥੇ ਇਹੋ ਜਿਹੀ ਦੇਖੀ ਹੋਵੇ, ਮਨ ਕੀਤਾ ਹੋਵੇ ਵੀ ਸਾਡੇ ਰਾਜਪੁਰੇ 'ਚ ਵੀ ਇਸ ਤਰ੍ਹਾਂ ਦੀ ਚੀਜ਼ ਹੋਣੀ ਚਾਹੀਦੀ ਹੈ?
ਬਿਲਕੁਲ ਜੀ, ਬਹੁਤ ਅੱਛਾ ਲੱਗਿਆ। ਮੈਂ ਆਪਣੀ ਬੇਟੀ ਕੋਲੇ ਗਈ ਸੀਗੀ। ਸਭ ਤੋਂ ਵੱਡੀ ਤਾਂ ਉੱਥੇ ਸਫਾਈ ਹੈ। ਸਫਾਈ ਮੈਂ ਇਹ ਕਹਿੰਦੀ ਹਾਂ ਵੀ ਕੋਈ ਕਿਸੇ ਦੇ ਕਹੇ ਨਹੀਂ, ਜੇ ਆਪਾਂ ਕਹੀਏ ਸਫਾਈ ਕਰਮਚਾਰੀ ਸਫਾਈ ਕਰਨ, ਉਹਦੇ ਨਾਲ ਸਫਾਈ ਹੋਊ, ਉਹਦੇ ਨਾਲ ਸਭ ਤੋਂ ਵੱਡਾ ਸਹਿਯੋਗ ਸਾਡਾ ਚਾਹੀਦਾ। ਇੱਥੇ ਮੈਂ ਦੇਖਦੀ ਹਾਂ ਆਪਣੇ ਪੰਜਾਬ 'ਚ ਡਸਟਬਿਨ ਰੱਖੇ ਹੁੰਦੇ, ਕੂੜਾ ਅਸੀਂ ਬਾਹਰ ਸੁੱਟਦੇ ਹਾਂ। ਉੱਥੇ ਕੋਈ ਵੀ ਬੰਦਾ ਕੂੜਾ ਬਾਹਰ ਨਹੀਂ ਸਿੱਟਦਾ, ਡਸਟਬਿਨ ਸਿੱਟਦਾ। ਲਾਅ ਐਂਡ ਆਰਡਰ ਬਹੁਤ ਅੱਛਾ ਹੈ ਉੱਥੇ। ਹਿਊਮਨ ਦੀ, ਇਨਸਾਨ ਦੀ ਵੈਲਿਊ ਹੈ ਜਿਹੜੀ ਕਿ ਆਪਣੇ ਨਹੀਂ ਹੈ। ਉਹ ਮੈਨੂੰ ਇਹ ਲੱਗਦਾ ਵੀ ਡਿਊ ਟੂ ਆਬਾਦੀ। ਤਾਂ ਮੈਂ ਇਹੀ ਕਹੂੰਗੀ, ਜੇ ਆਪਾਂ ਸਾਰੇ ਰਲ ਕੇ ਸਫਾਈ ਵੱਲ ਪਈਏ ਤਾਂ ਮੈਨੂੰ ਨਹੀਂ ਲੱਗਦਾ ਕਿ Rajpura ਸ਼ਹਿਰ 'ਚ ਅਸੀਂ ਸਫਾਈ ਵੱਲੋਂ ਕਿਤੋਂ ਪਿੱਛੇ ਰਹਿ ਸਕਦੇ ਹਾਂ।
ਮੈਡਮ, ਹੁਣ ਅਫਸਰਸ਼ਾਹੀ ਦੀ ਗੱਲ ਕੀਤੀ ਹੈ ਕਿ ਵੀ ਕੁਝ ਅਫਸਰ ਜਿਹੜੇ ਹੈਗੇ ਉਹ ਸੁਣਦੇ ਨਹੀਂ ਹੈ, ਉਹਨਾਂ ਦੇ ਖਿਲਾਫ ਤੁਸੀਂ ਕੀ ਐਕਸ਼ਨ ਲੈ ਰਹੇ ਹੋ?
ਨਹੀਂ, ਬਿਲਕੁਲ ਅਸੀਂ ਸੀ ਐਮ ਸਾਹਿਬ ਦੇ ਧਿਆਨ ਵਿੱਚ ਵੀ ਲਿਆਂਦਾ ਕਿ ਕੰਮਾਂ ਨੂੰ ਲਟਕਾਇਆ ਜਾ ਰਿਹਾ ਹੈ, ਕੰਮ ਸਲੋਅ ਕੀਤੇ ਜਾ ਰਹੇ ਨੇ, ਤਾਂ ਕੰਮਾਂ ਦੀ ਤੇਜ਼ੀ ਲਿਆਂਦੀ ਜਾ ਸਕਦੀ ਹੈ, ਕਿਉਂਕਿ ਪਬਲਿਕ ਨੇ aam aadmi party ਤੇ ਉਮੀਦਾਂ ਕੀਤੀਆਂ ਔਰ ਉਮੀਦਾਂ ਤੇ ਪੂਰੀ ਵੀ ਉਤਰ ਰਹੀ ਹੈ। ਫਿਰ ਵੀ ਕਮੀਆਂ ਹਾਲੇ ਬਹੁਤ ਹੈ। ਮੈਂ ਕਹਿੰਦੀ ਹਾਂ ਤਾਂ ਅਫਸਰਾਂ ਤੇ ਨਕੇਲ ਪਾਈ ਜਾਵੇ, ਜਿਹੜੇ ਕੰਮ ਨਹੀਂ ਕਰਦੇ ਉਹਨਾਂ ਨੂੰ ਖਿੱਚਿਆ ਜਾਵੇ ਤਾਂ ਕਿ ਪਬਲਿਕ ਦੇ ਕੰਮ ਹੋ ਸਕਣ।
ਮੈਂ ਆਖਰੀ ਕੁਐਸਚਨ ਮੈਮ, ਵੀ ਜਲੰਧਰ ਦਾ ਕਿਆ ਹੈਗਾ ਸਾਹਮਣੇ?
ਜਲੰਧਰ ਦੇਖੋ, ਬਾਕੀ ਜਨਤਾ ਦਾ ਫੈਸਲਾ ਆ ਜਾਊਗਾ ਸਾਹਮਣੇ, ਪਰ ਪੂਰੀ ਉਮੀਦ ਹੈ ਜਿਵੇਂ ਲੋਕ ਖੁਸ਼ ਸੀਗੇ, ਲੋਕ ਸੀਐਮ ਸਾਹਿਬ ਖੂਬ ਉੱਥੇ ਲੱਗੇ ਹੋਏ ਸੀ, ਉਹਨਾਂ ਦਾ ਪਰਿਵਾਰ ਲੱਗਿਆ ਹੋਇਆ ਸੀਗਾ। ਮੈਂ ਜ਼ਰੂਰ ਆਪ ਮਾਫੀ ਮੰਗੂੰਗੀ ਕਿ ਮੇਰੀ ਐਬਸੈਂਸ ਰਹੀ ਉੱਥੇ, ਪਰ ਕੋਈ ਗੱਲ ਨਹੀਂ, ਅੱਗੇ ਹੋਰ ਇਲੈਕਸ਼ਨ ਆਉਣਗੇ, ਉਹਨਾਂ 'ਚ ਪੂਰਾ ਸਾਥ ਦੇਵਾਂਗੇ, ਤਾਂ ਜਲੰਧਰ ਵਾਲਾ ਰਿਜ਼ਲਟ ਬਹੁਤ ਵਧੀਆ ਆਏਗਾ।
ਐਕਸ਼ਨ ਪੰਜਾਬ, ਅਸਰ ਜੋ ਨਜ਼ਰ ਆਵੇ।